ਕਬੀਰ ਲੂਟਣਾ ਹੈ ਤਾਂ ਲੂਟ ਲੈ, ਕਿ ਬੰਦਾ ਬਾਹਰ ਨੂੰ ਲੁੱਟਣ ਤੁਰਿਆ ਤੇ ਮਹਾਰਾਜ ਕਹਿੰਦੇ ਲੁੱਟਣਾ ਇਸ ਕਰਕੇ ਨਾ ਮੇਰਾ ਘਰ ਸਭ ਤੋਂ ਅਮੀਰ ਹੋ ਜਾਏ।
Gyani Pinderpal Singh ji ਦੀ ਆ ਸਾਰੀ ਵੀਡੀਓ ਐਂਡ ਤੱਕ ਸੁਣਿਓ ਜੀ। ਬਿਲਕੁਲ।
ਤੇ ਮਹਾਰਾਜ ਕਹਿ ਰਹੇ ਨੇ ਜੇ ਤੂੰ ਲੁੱਟਣਾ ਹੀ ਹੈ ਤੇ ਪ੍ਰਮਾਤਮਾ ਦੇ ਨਾਮ ਨੂੰ ਲੁੱਟ। ਇਹਨਾਂ ਇਹ ਲੁੱਟ ਮੱਚ ਗਈ ਇਹਦੀ, ਸਤ ਸੰਗਤ ਵਿੱਚ ਲੁੱਟ ਪਈ ਹੋਈ ਹੈ, ਸੰਸਾਰ ਵਿੱਚ ਇਹਦੀ ਲੁੱਟ ਪਈ ਹੋਈ ਹੈ ਕਿ ਇਹ ਤੈਨੂੰ ਕਿਸੇ ਨੇ ਜੇ ਬਾਹਰ ਨੂੰ ਕੀ ਲੁੱਟੇਗਾ ਤੈਨੂੰ ਸਜ਼ਾ ਮਿਲ ਸਕਦੀ ਹੈ। ਲੋਕ ਚੋਰ ਕਹਿ ਸਕਦੇ ਆ, ਲੁਟੇਰਾ ਕਹਿ ਸਕਦੇ ਆ, ਤਸਕਰ ਕਹਿ ਸਕਦੇ ਆ, ਡਾਕੂ ਕਹਿ ਸਕਦੇ ਆ। ਪਿਆਰਿਆ, ਜਿੱਦਣ ਰਾਮ ਨਾਮ ਲੁੱਟਣਾ ਸ਼ੁਰੂ ਕੀਤਾ ਨਾ, ਉਹਨੂੰ ਉਦਣ ਤੈਨੂੰ ਕਿਸੇ ਨੇ ਚੋਰ ਨਹੀਂ ਕਹਿਣਾ। ਚੇਤੇ ਰੱਖਿਓ, ਉਦਣ ਸੰਤ ਜਾਂ ਬ੍ਰਹਮ ਗਿਆਨੀ ਹੀ ਕਹਿਣਾ।
ਉਦਣ ਸੰਤ ਕਹਿਣਗੇ, ਉਦਣ ਸੰਤ ਹੀ ਕਹਿਣਗੇ।
ਜੇ ਤੂੰ ਨਾਮ ਲੁੱਟੇਗਾ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਓਗੇ।
ਤੇ ਲੂਟ ਲੈ।
ਮਹਾਰਾਜ ਕਹਿ ਰਹੇ ਨੇ ਜਦੋਂ ਤੇਰੇ ਇਹ ਸਵਾਸ ਇਹ ਪੂਰੇ ਹੋ ਜਾਣਗੇ ਤੇ ਮਹਾਰਾਜ ਕਹਿੰਦੇ ਨੇ ਇਸ ਕਰ ਤੂੰ ਪ੍ਰਮਾਤਮਾ ਦੇ ਨਾਮ।